ਮੇਰਾ ਨਾਮ ਬਵਲੀਨ ਕੌਰ ਹੈ ਤੇ ਮੈਂ ਇੱਥੇ ਆਤਮਾ ਰਾਮ ਕੁਮਾਰ ਸਭਾ ਸਕੂਲ ਦੀ ਇੱਕ ਟੀਚਰ ਹਾਂ ਔਰ ਪੰਜਾਬ ਸਰਕਾਰ ਦੁਆਰਾ ਚਲਾਏ ਜਾ ਰਹੇ ਨਵੇਂ ਵਿਸ਼ੇ ਬਿਜ਼ਨਸ ਬਲਾਸਟਰ ਨੂੰ ਲੈ ਕੇ ਸਾਡੇ ਆਤਮਾ ਰਾਮ ਕੁਮਾਰ ਸਭਾ ਸਕੂਲ ਦੇ ਵਿਦਿਆਰਥੀਆਂ ਨੇ ਅੱਜ ਆਪਣੇ ਵੱਖ-ਵੱਖ ਆਈਡੀਆ ਪੇਸ਼ ਕੀਤੇ, ਜਿਸ ਨੂੰ ਮੱਦੇ ਰੱਖਦੇ ਹੋਏ ਅਸੀਂ ਇਹਨਾਂ ਨੂੰ ਆਉਣ ਵਾਲੇ ਸਮੇਂ ਵਿੱਚ ਅਰਨਿੰਗ ਕਰਨ ਲਈ ਉਤਸ਼ਾਹਿਤ ਕੀਤਾ ਤੇ ਅੱਜ ਸਾਡੇ ਸਕੂਲ ਵਿੱਚ ਐਥਲੀਟ ਮੀਟ ਵਿੱਚ ਇਹਨਾਂ ਨੇ ਆਪਣੀ ਸਟਾਲਾਂ ਦਾ ਪ੍ਰਦਰਸ਼ਨ ਕਰਦੇ ਹੋਏ ਕਾਫੀ ਅਰਨਿੰਗ ਕੀਤੀ ਤੇ ਆਉਣ ਵਾਲੇ ਸਮੇਂ ਵਿੱਚ ਵੀ ਇਹ ਆਪਣੇ ਪੜ੍ਹਾਈ ਦੇ ਨਾਲ ਨਾਲ ਅਰਨ ਕਰ ਸਕਦੇ ਨੇ।
ਇਹਦੇ ਵਿੱਚ ਸਪੈਸ਼ਲ ਟ੍ਰੇਨਿੰਗ ਦਿੱਤੀ ਗਈ ਹੈ, ਤੁਸੀਂ ਇਹਨਾਂ ਨੂੰ ਸਿਖਾਇਆ ਕਿਸ ਤਰ੍ਹਾਂ ਜੀ?
ਅਸੀਂ ਸਕੂਲ ਵੀ ਬੱਚਿਆਂ ਨੇ ਜਿਹੜੀ ਵੀ ਅੱਜ ਸਟਾਲਾਂ ਲਗਾਈਆਂ ਨੇ, ਸਕੂਲ ਵਿੱਚ ਬਣਾਇਆ ਤੇ ਇਹਨਾਂ ਨੇ ਆਪਣੇ ਹੁਨਰ ਦੀ ਪ੍ਰਦਰਸ਼ਨੀ ਕੀਤੀ ਹੈ। ਇਹ ਬੱਚਿਆਂ ਦੀ ਆਪਣੀ ਹੱਥਾਂ ਨਾਲ ਬਣਾਈ ਹੋਈਆਂ ਚੀਜ਼ਾਂ ਨੇ ਜਿਹੜੀ ਉਹਨਾਂ ਨੇ ਅੱਜ ਸਟਾਲ ਲਗਾਈ ਹੈ।
ਕਿਸ ਤਰ੍ਹਾਂ ਲੱਗਦਾ ਜੀ, ਇਹ ਪ੍ਰੋਗਰਾਮ ਕਿੰਨੇ ਕੁ ਲਾਹੇਵੰਦ ਹੋਣਗੇ?
ਆਉਣ ਵਾਲੇ ਸਮੇਂ ਵਿੱਚ ਮੈਨੂੰ ਲੱਗਦਾ ਹੈ ਕਿ ਇਹਦੇ ਨਾਲ ਬੱਚੇ ਕਾਫੀ ਅਰਨ ਕਰ ਸਕਦੇ ਨੇ, ਕਿਉਂਕਿ ਅੱਜ ਸਕੂਲ ਵਿੱਚ ਵੀ ਕਈ ਅਧਿਆਪਕਾਂ ਨੇ, ਵਿਦਿਆਰਥੀਆਂ ਨੇ ਇਹਨਾਂ ਦੇ ਬਣਾਏ ਹੋਏ ਸਮਾਨ ਖਰੀਦੇ ਨੇ ਤੇ ਇਹਨਾਂ ਨੇ ਕਾਫੀ ਪ੍ਰੋਫਿਟ ਕਮਾਇਆ ਹੈ।
ਬਿਜ਼ਨਸ ਬਲਾਸਟਰ ਨੂੰ ਆਈਡੀਆ ਲੈ ਕੇ ਆਏ ਹਾਂ ਅਸੀਂ ਵੇਸਟ ਕੱਪੜੇ ਤੋਂ। ਵੇਸਟ ਕੱਪੜੇ ਤੋਂ ਅਸੀਂ ਸਕਰੰਚੀਜ਼ ਤੇ ਹੇਅਰ ਬੋ ਬਣਾਏ ਆ, ਜੋ ਵਾਲਾਂ ਨੂੰ ਸੁੰਦਰ ਬਣਾਉਂਦੇ ਆ ਤੇ ਅਟਰੈਕਟਿਵ ਵੀ ਹੁੰਦੇ ਆ ਇਹ।
ਸਰ, ਇਹ ਪਲੱਸ 1 ਕਲਾਸ ਦਾ ਇੱਕ ਨਵਾਂ ਸਬਜੈਕਟ ਜੁੜਿਆ ਬਿਜ਼ਨਸ ਬਲਾਸਟਰ ਦਾ, ਜੋ ਕਿ ਅਸੀਂ ਆਪਣੇ ਆਈਡੀਆ ਦਿੰਦੇ ਆ ਤੇ ਉਹਦੇ ਅਕੋਰਡਿੰਗ ਅਸੀਂ ਉਹ ਆਈਡੀਆ ਨੂੰ ਅੱਗੇ ਕਰਦੇ ਆ। ਉਹਦੇ ਲਈ ਅਸੀਂ ਮਤਲਬ ਜਿਹੜੇ ਵੀ ਡਰੈਸਿਸ ਵਗੈਰਾ ਬਣਾਉਣੇ ਆ ਜਾਂ ਸਾਰਿਆਂ ਨੇ, ਕਿਸੇ ਨੇ ਕੈਂਡਲਸ ਦਾ ਆਈਡੀਆ ਦਿੱਤਾ ਹੈ, ਕੈਂਡਲਸ ਬਣਾ ਕੇ ਉਹ ਸਾਰਾ ਸੇਲ ਕਰਨਾ ਹੁੰਦਾ ਹੈ ਤੇ ਉਸ 'ਚ ਪ੍ਰੋਫਿਟ ਵੀ ਹੁੰਦਾ ਹੈ। ਇਹ ਸਾਰਾ ਬੱਚੇ ਆਪਣੇ ਹੱਥਾਂ ਨਾਲ ਬਣਾਉਂਦੇ ਆ ਤੇ ਇੱਧਰ ਸਾਰਾ ਮਤਲਬ ਖਾਣ ਪੀਣ ਦਾ ਵੀ ਬਣਾਇਆ ਹੋਇਆ ਹੈ, ਉਸ ਤੇ ਮਤਲਬ ਸੇਲ ਵੀ ਕੀਤਾ, ਉਹ ਪ੍ਰੋਫਿਟ ਵੀ ਹੋਇਆ ਕਾਫੀ ਬੱਚਿਆਂ ਦਾ, ਅਰਨਿੰਗ ਵੀ ਕੀਤੀ ਹੈ।
ਸਾਡੇ ਸਕੂਲ ਵਿੱਚ ਨਵਾਂ ਸਬਜੈਕਟ ਜੁੜਿਆ, ਜਿਹੜਾ ਕਿ ਹੈ ਬਿਜ਼ਨਸ ਬਲਾਸਟਰ। ਇਸ ਵਿੱਚ ਸਾਰੇ ਬੱਚਿਆਂ ਨੇ ਉਹ ਬਣਾਇਆ, ਆਪਣਾ ਕਾਫੀ ਕੁਝ ਬਣਾਇਆ, ਕਾਫੀ ਅਰਨਿੰਗ ਵੀ ਕੀ ਹੈ। ਕਿਸੇ ਨੇ ਕਾਨ੍ਹਾ ਜੀ की ड्रेस बनाई है, किसी ने काजल, किसी ने नेचुरल ऑयल, तो कोई पेंटिंग, कोई विजिटिंग कार्ड वगैरह बनाया, काफ़ी कुछ, काफ़ी जूस वगैरह, काफ़ी सैंडविच बनाया काफ़ी ने। तो फिर उसमें ना काफ़ी अर्निंग भी किया है, काफ़ी प्रॉफिट भी हुआ है और काफ़ी कुछ सीखा भी ਅਸੀਂ।
ਇਹਦਾ ਪਤਾ ਲੱਗਦਾ ਬੱਚਿਆਂ ਨੂੰ ਫਾਇਦਾ ਹੋਊਗਾ?
यस सर, फायदा तो बहुत है इसमें। बिजनेस है, काफ़ी बच्चे सीखेंगे आगे, अपना कुछ बनाएंगे, करियर बनाएंगे इसमें।